ਸਾਡੇ ਐਕਸ ਚੀਫ ਮਿਨਿਸਟਰ ਹੈਗੇ ਆ, ਸਾਡੇ ਲੀਡਰ ਹੈ, ਸੋ ਚੰਗੀ ਗੱਲ ਹੈ ਜੇ ਉਹ ਮੁੱਦੇ ਚੱਕ ਰਹੇ ਹੈਗੇ ਆ।
ਹੂੰ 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 ਇੱਕ ਮਤਲਬ ਇੱਕ ਇਮੇਜ ਬਿਲਡਿੰਗ ਦੀ ਗੱਲ ਹੋ ਰਹੀ ਹੈ ਕਿ ਆਪਣੇ ਆਪ ਨੂੰ ਸੀਐਮ ਫੇਸ ਬਿਲਡ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਚੰਨੀ ਸਾਹਿਬ ਦੀ ਸੀਰੀਜ਼ ਦੇਖ ਰਹੇ ਹੋ?
ਕਾਹਦੀ ਸੀਰੀਜ਼?
ਚੰਨੀ ਸਾਹਿਬ ਦੀ ਸੀਰੀਜ਼ ਦੇਖ ਰਹੇ ਹੋ ਜਿਹੜੀ ਉਹ ਚਲਾਉਂਦੇ ਨੇ ਆਪਣੇ YouTube ਤੇ?
ਯਾਰ ਮੈਂ ਅਸਲੀ ਗੱਲ ਹੈ ਕੋਈ ਬਹੁਤ ਜ਼ਿਆਦਾ ਦੇਖਦਾ ਨਹੀਂ ਹੈ, ਮੈਂ ਕੁਝ ਤੇ ਵੀ ਕਦੀ ਕਦੀ ਫਿਲਮ ਦੇਖ
ਮੁੱਦੇ ਚੱਕ ਰਹੇ ਨੇ ਉਹ ਚੰਨੀ ਸਾਹਿਬ ਆਪਣੇ YouTube ਤੇ।
ਨਹੀਂ। ਚਲੋ ਚੱਕ ਚੰਗੀ ਗੱਲ ਹੈ ਯਾਰ, ਸਾਡੇ ਐਕਸ ਚੀਫ ਮਿਨਿਸਟਰ ਹੈਗੇ ਆ, ਸਾਡੇ ਲੀਡਰ ਹੈ, ਸੋ ਚੰਗੀ ਗੱਲ ਹੈ ਜੇ ਉਹ ਮੁੱਦੇ ਚੱਕ ਰਹੇ ਹੈਗੇ ਆ।
ਹਾਂ। ਹੂੰ ਹੂੰ ਹੂੰ
ਅੱਛਾ, ਜੇ ਸਾਨੂੰ ਵੀ ਕੋਈ ਗੱਲ ਵਿੱਚੋਂ ਲੱਭਦੀ ਹੈਗੀ ਤਾਂ ਜ਼ਰੂਰ ਕੋਸ਼ਿਸ਼ ਕਰੀਦੀ ਆ ਵੀ ਉਹਨੂੰ ਜਿਹੜਾ ਲੋਕਾਂ ਦੇ ਵਿੱਚ ਲਿਜਾਇਆ ਜਾਵੇ।
ਹੂੰ ਹੂੰ ਇੱਕ ਮਤਲਬ ਇੱਕ ਇਮੇਜ ਬਿਲਡਿੰਗ ਦੀ ਗੱਲ ਹੋ ਰਹੀ ਹੈ ਕਿ ਆਪਣੇ ਆਪ ਨੂੰ ਸੀਐਮ ਫੇਸ ਬਿਲਡ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਚਲੋ ਉਹਨਾਂ ਦਾ ਆਪਣਾ ਨਜ਼ਰੀਆ ਹੈਗਾ, ਮੈਂ ਉਹਦੇ 'ਤੇ ਬਹੁਤਾ ਕਮੈਂਟ ਨਹੀਂ ਕਰਦਾ ਹੁੰਦਾ।
ਹੂੰ ਹੂੰ
ਅਦਰਵਾਈਜ਼ ਵੀ ਹਰ ਬੰਦੇ ਨੂੰ ਇੱਕ ਲਿਬਰਟੀ ਹੈਗੀ ਆ, ਉਹ ਜੇ ਕੁਛ ਕਰਨਾ ਚਾਹਵੇ, ਜੋ ਕੁਛ ਕਰਨਾ ਚਾਹਵੇ ਵਿਦਇਨ ਪੈਰਾਮੀਟਰਸ, ਤਾਂ ਮੈਨੂੰ ਲੱਗਦਾ ਕੋਈ ਮਾੜੀ ਗੱਲ ਨਹੀਂ ਹੈ।
ਹੂੰ ਹੂੰ ਹੂੰ
ਸਾਡੇ ਐਕਸ ਚੀਫ ਮਿਨਿਸਟਰ ਹੈਗੇ ਆ, ਸਾਡੇ ਲੀਡਰ ਹੈ, ਸੋ ਚੰਗੀ ਗੱਲ ਹੈ ਜੇ ਉਹ ਮੁੱਦੇ ਚੱਕ ਰਹੇ ਹੈਗੇ ਆ।
ਹੂੰ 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 ਇੱਕ ਮਤਲਬ ਇੱਕ ਇਮੇਜ ਬਿਲਡਿੰਗ ਦੀ ਗੱਲ ਹੋ ਰਹੀ ਹੈ ਕਿ ਆਪਣੇ ਆਪ ਨੂੰ ਸੀਐਮ ਫੇਸ ਬਿਲਡ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਚੰਨੀ ਸਾਹਿਬ ਦੀ ਸੀਰੀਜ਼ ਦੇਖ ਰਹੇ ਹੋ?
ਕਾਹਦੀ ਸੀਰੀਜ਼?
ਚੰਨੀ ਸਾਹਿਬ ਦੀ ਸੀਰੀਜ਼ ਦੇਖ ਰਹੇ ਹੋ ਜਿਹੜੀ ਉਹ ਚਲਾਉਂਦੇ ਨੇ ਆਪਣੇ YouTube ਤੇ?
ਯਾਰ ਮੈਂ ਅਸਲੀ ਗੱਲ ਹੈ ਕੋਈ ਬਹੁਤ ਜ਼ਿਆਦਾ ਦੇਖਦਾ ਨਹੀਂ ਹੈ, ਮੈਂ ਕੁਝ ਤੇ ਵੀ ਕਦੀ ਕਦੀ ਫਿਲਮ ਦੇਖ
ਮੁੱਦੇ ਚੱਕ ਰਹੇ ਨੇ ਉਹ ਚੰਨੀ ਸਾਹਿਬ ਆਪਣੇ YouTube ਤੇ।
ਨਹੀਂ। ਚਲੋ ਚੱਕ ਚੰਗੀ ਗੱਲ ਹੈ ਯਾਰ, ਸਾਡੇ ਐਕਸ ਚੀਫ ਮਿਨਿਸਟਰ ਹੈਗੇ ਆ, ਸਾਡੇ ਲੀਡਰ ਹੈ, ਸੋ ਚੰਗੀ ਗੱਲ ਹੈ ਜੇ ਉਹ ਮੁੱਦੇ ਚੱਕ ਰਹੇ ਹੈਗੇ ਆ।
ਹਾਂ। ਹੂੰ ਹੂੰ ਹੂੰ
ਅੱਛਾ, ਜੇ ਸਾਨੂੰ ਵੀ ਕੋਈ ਗੱਲ ਵਿੱਚੋਂ ਲੱਭਦੀ ਹੈਗੀ ਤਾਂ ਜ਼ਰੂਰ ਕੋਸ਼ਿਸ਼ ਕਰੀਦੀ ਆ ਵੀ ਉਹਨੂੰ ਜਿਹੜਾ ਲੋਕਾਂ ਦੇ ਵਿੱਚ ਲਿਜਾਇਆ ਜਾਵੇ।
ਹੂੰ ਹੂੰ ਇੱਕ ਮਤਲਬ ਇੱਕ ਇਮੇਜ ਬਿਲਡਿੰਗ ਦੀ ਗੱਲ ਹੋ ਰਹੀ ਹੈ ਕਿ ਆਪਣੇ ਆਪ ਨੂੰ ਸੀਐਮ ਫੇਸ ਬਿਲਡ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਚਲੋ ਉਹਨਾਂ ਦਾ ਆਪਣਾ ਨਜ਼ਰੀਆ ਹੈਗਾ, ਮੈਂ ਉਹਦੇ 'ਤੇ ਬਹੁਤਾ ਕਮੈਂਟ ਨਹੀਂ ਕਰਦਾ ਹੁੰਦਾ।
ਹੂੰ ਹੂੰ
ਅਦਰਵਾਈਜ਼ ਵੀ ਹਰ ਬੰਦੇ ਨੂੰ ਇੱਕ ਲਿਬਰਟੀ ਹੈਗੀ ਆ, ਉਹ ਜੇ ਕੁਛ ਕਰਨਾ ਚਾਹਵੇ, ਜੋ ਕੁਛ ਕਰਨਾ ਚਾਹਵੇ ਵਿਦਇਨ ਪੈਰਾਮੀਟਰਸ, ਤਾਂ ਮੈਨੂੰ ਲੱਗਦਾ ਕੋਈ ਮਾੜੀ ਗੱਲ ਨਹੀਂ ਹੈ।
ਹੂੰ ਹੂੰ ਹੂੰ।